ਆ ਸਾਡਾ ਮਿਲਖਾ ਰੇਡ ਤੇ ਤੇ ਖੁਸ਼ੀ ਨਾਲ ਹੋ ਗਿਆ ਟੱਕਰਾ, ਕੱਢਤਾ ਬਾਹਰ। ਚਲੋ ਵੀ ਚਲੋ, ਆਜੋ ਕਰਾਂ। ਕਿਹੜਾ ਆ ਗਿਆ ਰੇਡ ਤੇ?
ਬਈ ਯਾਰ ਖੁਸ਼ੀ ਆ।
ਖਿੱਚ ਕੇ ਰੱਖੋ ਕੰਮ ਨੂੰ।
ਬਗਾਨੇ ਵਾਲਾ ਸਭ ਆ ਗਿਆ।
ਚੱਲ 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 ਚੱਲ।
ਕੀੜੀ ਬਗਾਨੇ ਵਾਲਾ।
ਨੂਰ ਇੱਕ ਪਾਸੇ, ਇੱਕ ਪਾਸੇ ਦੀਪਾ। ਦੀਪੇ ਨੂੰ ਟੱਚ ਮਾਰ ਕੇ ਜਾਂਦਾ ਹੋਇਆ। ਕੋਈ ਗੱਲ ਨਹੀਂ, ਹਜੇ ਧਿਆਨ ਉਹਦਾ ਉਖੜ ਗਿਆ ਕਿਸੇ ਪਾਸੇ।
ਉਖੜਿਆ ਨਹੀਂ, ਉਹਨੇ ਖਿਲਾਰਤਾ।
ਹਾਂ, ਆ ਗਿਆ ਅੰਸ਼ ਉੱਡਣਾ। ਅੰਸ਼ ਉੱਤੋਂ ਦੀ ਛਾਲ ਮਾਰੂ ਤੁਹਾਡੇ ਆ ਵੇਖ ਕੇ।
ਤਾੜੀਆਂ ਮਾਰਦਾ ਰਹਿ ਗਿਆ।
ਮਾਰੋ ਮਾਰੋ, ਆ ਕੱਢਤਾ ਬਾਹਰ ਅੰਸ਼ ਉੱਡਣਾ।
ਜਾ ਜਾ ਜਾ,
ਨੰਬਰ ਪੁੱਛਣ ਜਦ ਮੈਂ ਕਈ ਕੋਈ ਨੰਬਰ ਨਹੀਂ ਇੱਥੇ, ਕੁਛ ਨਹੀਂ ਕਿਸੇ ਦਾ।
ਖੁਸ਼ਾ।
ਨਾ ਕਿਸੇ ਨੇ।
ਇਹ ਆ ਖੁਸ਼ਾ।
ਸਭ ਦਾ ਸਾਂਝਾ ਇੱਥੇ।
ਦੀਪੇ ਨੂੰ ਕਰਕੇ ਟੱਚ ਜਾਂਦਾ ਆ। ਦੀਪਿਆ ਚੱਲ ਦੀਪਿਆ।
ਇੱਕ ਸਾਈਡ ਤੋਂ ਖੜ ਓਏ, ਜਾਂ ਤਾਂ ਉਹ ਟਰੈਕਟਰ ਖੜ ਜਾ ਜਾਂ ਫਿਰ ਇਹਨਾਂ ਵਿੱਚ ਆ ਜਾ।
ਗੈਵੀ, ਗੈਵੀ ਰੇਡ ਤੇ।
ਗੇੜੇ ਲਾ ਤੂੰ।
ਗੈਵੀ, ਨੂਰ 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 ਨੂਰ। ਗੈਵੀ ਪੁਆਇੰਟ ਲੈ ਕੇ ਜਾਂਦਾ ਹੋਇਆ। ਚੱਲ ਵੇ, ਕਿਹੜੇ ਨੇ ਉਹਨਾਂ ਰੇਡ? ਮਿਲਖਾ ਆ ਗਿਆ ਮਿਲਖਾ ਰੇਡ ਤੇ। ਤਿੰਨ ਜਾਫੀ ਵੀ ਅੱਗੋਂ ਪੂਰੇ ਕਾਇਮ ਆ। ਅੱਜ ਲੱਗ ਜੂ ਪਤਾ ਮਿਲਖਾ। ਖੁਸ਼ੀ ਖੁਸ਼ੀ, ਰੱਖਤਾ ਜੱਫਾ, ਰੱਖਤਾ ਜੱਫਾ। ਆ ਜਾਂਦਾ ਮਿਲਖਾ ਛਡਾ ਕੇ, ਪੁਆਇੰਟ ਲੈ ਕੇ।
ਚਲੋ ਆਪਾਂ ਸੈੱਟ ਤੋਰੋ ਓਏ ਦੀਪੇ, ਸੈੱਟ ਤੋਰੋ।
ਚੱਲ ਵੀ ਚੱਲ ਵੀ ਚੱਲ।
ਓਏ ਆ ਕੌਣ ਆ ਗਿਆ ਯਾਰ?
ਬੁਲਡੋਜ਼ਰ ਕੀ ਹੋ ਗਿਆ ਹੱਥ ਤੇ ਓਏ? ਪੱਟੀ ਬੰਨੀ ਹੈ?
ਹੱਥ ਫੜ ਗਿਆ।
ਕਾਹਦੇ ਨਾਲ? ਰੋੜਾ ਮਰਾ ਲਿਆ। ਚੱਲ ਵੀ ਖੁਸ਼ੀ, ਚੱਲ ਵੀ ਖੁਸ਼ਾ। ਲਾਤੀ ਕੈਂਚੀ। ਤੂੰ ਕਹਿੰਦੇ ਮਰਾੜ ਕਲਾਂ ਦਾ।
ਨਹੀਂ ਗਾ ਹੁਣ।
ਸੀਟੀ ਵੱਜ ਗਈ, ਸੀਟੀ ਵੱਜ ਗਈ। ਚਲੋ ਵੀ।
ਚੱਲ ਜੱਫਾ।
ਆ ਜਾ ਵੀ ਆ ਜਾ ਅੰਸ਼। ਅੰਸ਼ ਛੁੱਡਣਾ। ਦੀਪਿਆ ਤੇਰੇ ਨਾਲ ਖਾਊਗਾ ਐ। ਹਾਂ ਹਾਂ, ਸਿੱਟਾ ਸਿੱਟਾ। ਉਹ ਡਿੱਗਦਾ ਫਿਰਦਾ, ਡਿੱਗਦਾ ਫਿਰਦਾ ਉਹੀ ਅੱਜ।
ਪੱਕ ਤੇ ਸੱਟ ਵੱਜ ਗਈ ਸਿਰ ਤੈਨੂੰ ਨਹੀਂ ਉੱਠ ਸਕਦਾ।
ਹਾਂ, ਚੱਲ ਦੀਪਿਆ, ਚੱਲ ਦੀਪਿਆ, ਚੱਲ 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 ਚੱਲ। ਰੱਖ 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 ਦੀਪਿਆ, ਰੱਖ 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 ਰੱਖ। ਆ ਰੱਖਤਾ ਜੱਫਾ ਦੀਪੇ ਨੇ। ਚਲੋ ਵੀ ਚਲੋ, ਕਿਹਦੀ ਰੇਡ ਆ ਜਾਓ। ਖੁਸ਼ਾ।
ਬਈ ਬਹੁਤ ਘੈਂਟ ਸੀ, ਬਹੁਤ ਘੈਂਟ।